ਮੈਂ ਖਿੱਚ ਲੀਆਂ।
ਭੈਣ ਜੀ, ਤੁਹਾਡਾ ਵੀਰ ਨਾਲ ਕਦੋਂ ਗੱਲ ਹੋਈ ਸੀਗੀ ਜੀ?
ਓਏ ਸੋਹਣਿਆ, ਮੇਰੇ ਵੀਰ ਨਾਲ ਮੇਰੀ ਸਤਾਰਾਂ ਤਰੀਕ ਨੂੰ ਗੱਲ ਹੋਈ, ਕਹਿੰਦਾ ਠੀਕ ਆ ਮੈਂ ਤੇਰੇ ਨਾਲ ਸਵੇਰੇ ਗੱਲ ਕਰੂੰ। ਨੀ ਮੈਂ ਅਠਾਰਾਂ ਤਰੀਕ ਨੂੰ ਉਹਦਾ ਫੋਨ ਹੀ ਉਡੀਕੀ ਜਾਂਦੀ ਹਾਂ ਵੀ ਮੇਰਾ ਭਰਾ ਹੁਣ ਵੀ ਫੋਨ ਕਰੂ, ਹੁਣ ਵੀ ਫੋਨ ਕਰੂ। ਉਹਨੂੰ ਮੌਤ ਪਿਆਰੀ ਲੱਗੀ ਸਾਡੇ ਤੋਂ, ਉਹਨੇ ਮੌਤ ਨੂੰ ਜੱਫੀਆਂ ਪਾ ਲਈਆਂ।
ਚਲ ਹੁਣ ਸਲੂਟ ਮਾਰ, ਸਲੂਟ ਮਾਰ ਸੈਂਟੀ ਹੱਥ ਜਾ ਕੇ।
ਮੈਂ ਖਿੱਚ ਲੀਆਂ।
ਭੈਣ ਜੀ, ਤੁਹਾਡਾ ਵੀਰ ਨਾਲ ਕਦੋਂ ਗੱਲ ਹੋਈ ਸੀਗੀ ਜੀ?
ਓਏ ਸੋਹਣਿਆ, ਮੇਰੇ ਵੀਰ ਨਾਲ ਮੇਰੀ ਸਤਾਰਾਂ ਤਰੀਕ ਨੂੰ ਗੱਲ ਹੋਈ, ਮੈਨੂੰ ਕਹਿੰਦਾ ਕੀ ਕਰਦੀ ਆਂ? ਮੈਂ ਕਿਹਾ ਕੁਛ ਨਹੀਂ ਅਜੇ ਮੈਂ ਰੋਟੀ ਖਾਣ ਲੱਗੀ ਹਾਂ। ਮੈਂ ਕਿਹਾ ਅਜੇ ਤੂੰ ਕੀ ਕਰਦਾ? ਕਹਿੰਦਾ ਮੈਂ ਰੋਟੀ ਪਵਾ ਕੇ ਲੈ ਕੇ ਆਇਆ, ਮੈਂ ਵੀ ਰੋਟੀ ਖਾਣ ਲੱਗਾ। ਮੈਂ ਕਿਹਾ ਸੌਂ ਜਾ ਮੇਰਾ ਸੋਹਣਾ, ਰੋਟੀ ਖਾ ਕੇ ਰੋਟੀ ਖਾ ਕੇ ਪੈ ਜਾ, ਕਿਤੇ ਬਾਹਰ ਨਾ ਜਾਇਆ ਕਰ, ਡਿਊਟੀ 'ਤੇ ਧਿਆਨ ਦਿਆ ਕਰ। ਕਹਿੰਦਾ ਠੀਕ ਆ ਮੈਂ ਤੇਰੇ ਨਾਲ ਸਵੇਰੇ ਗੱਲ ਕਰੂੰ। ਨੀ ਮੈਂ ਅਠਾਰਾਂ ਤਰੀਕ ਨੂੰ ਉਹਦਾ ਫੋਨ ਹੀ ਉਡੀਕੀ ਜਾਂਦੀ ਹਾਂ ਵੀ ਮੇਰਾ ਭਰਾ ਹੁਣ ਵੀ ਫੋਨ ਕਰੂ, ਹੁਣ ਵੀ ਫੋਨ ਕਰੂ। ਨੀ ਮੇਰਾ ਭਰਾ ਤਾਂ ਸਾਡੇ ਸਾਹਾਂ 'ਚ ਸਾਹ ਲੈਂਦਾ ਸੀ, ਉਹ ਕਿਉਂ ਇਹ ਲਾਈਨ 'ਚ ਗਿਆ? ਅਸੀਂ ਤਾਂ ਉਹਦੀਆਂ ਖੁਸ਼ੀਆਂ ਲਈ ਦਿਲ 'ਤੇ ਪੱਥਰ ਧਰ ਕੇ ਉਹਨੂੰ ਆਰਮੀ 'ਚ ਭੇਜਤਾ। ਸਾਡਾ ਤਾਂ ਲੱਖਾਂ ਦਾ ਸੀ ਉਹ, ਉਹ ਸਾਡਾ ਲੱਖਾਂ ਦਾ ਸੀ, ਸਾਨੂੰ ਕੱਖਾਂ ਦਾ ਕਰ ਗਾ, ਉਹ ਕੱਖਾਂ ਦਾ ਕਰ ਗਿਆ ਸਾਨੂੰ। ਇੱਕ ਵਾਰੀ ਸਾਨੂੰ ਦਿਖਾ ਦਿਓ ਉਹਦੀ ਫੋਟੋ, ਸਾਡੀਆਂ ਫੋਟੋਆਂ ਤਾਂ ਤੁਸੀਂ ਚਲਾ ਦੇਣੀਆਂ, ਉਹਦੀ ਫੋਟੋ ਵੀ ਦਿਖਾ ਦਿਓ। ਉਹ ਰਾਤ ਦਾ ਖੁੰਝਿਆ ਪਿਆ, ਉਹ ਰਾਤ ਦਾ ਕਿੱਥੇ ਲੰਮਾ ਪਾਇਆ, ਉਹਦੀਆਂ ਕਿਹੜੀਆਂ ਫੋਟੋਆਂ ਲਈ ਜਾਂਦੇ ਨੇ। ਇੱਕ ਵਾਰ ਸਾਡੀ ਵੀਡੀਓ ਕਾਲ 'ਤੇ ਹੀ ਗੱਲ ਕਰਾ ਦਿਓ।
ਭੈਣ, ਵੀਰ ਤਾਂ ਚਲੋ ਵਾਪਸ ਨਹੀਂ ਆਇਆ, ਤਾਂ ਬੜੀ ਮੰਦੀ ਘਟਨਾ ਹੋਈ ਹੈ, ਪਰ ਕਰੋੜਾਂ ਚੋਂ ਕੋਈ ਉਹ ਹੁੰਦਾ ਜਿਹੜਾ ਦੇ ਵੀਰ ਦੀ ਕੁਰਬਾਨੀ।
ਵੀਰੇ, ਮੇਰਾ ਭਰਾ ਤਾਂ ਜਿੱਥੇ ਬੈੱਡ 'ਤੇ ਸੌਂਦਾ ਸੀ ਉੱਥੇ ਵੀ ਆਰਮੀ, ਉਹਨੇ ਮਹਿੰਦੀ ਲਵਾਉਣੀ, ਬਖਸ਼ੋ ਆਰਮੀ ਲਿਖ ਦੇ, ਅਜੇ ਤੇਰੇ ਮਹਿੰਦੀ ਲਾ ਦੇਵਾਂ, ਬਖਸ਼ੋ ਮੇਰੇ ਆਰਮੀ ਲਿਖ ਦੇ, ਮੇਰੇ ਹੱਥ 'ਤੇ ਆਰਮੀ ਲਿਖ ਦੇ। ਉਹਨੇ ਆਰਮੀ ਲਿਖਾਉਣਾ ਜਦੋਂ ਵੀ ਮਹਿੰਦੀ ਲਵਾਉਣੀ, ਕਹਿਣਾ ਬਖਸ਼ੋ ਮੇਰੇ ਹੱਥ 'ਤੇ ਆਰਮੀ ਲਿਖ ਦੇ। ਮੈਂ ਕਹਿਣਾ ਅਜੇ ਲਿਆ ਤੇਰੇ ਹੱਥ 'ਤੇ ਮੈਂ ਲਿਖ ਦਿੰਦੀ ਹਾਂ।
ਪੁੱਤ ਉਹਦੀ ਕਿਸਮਤ ਸੀ ਉਹਦੀ।
ਨੀ ਮੇਰਾ ਭਰਾ, ਮੇਰਾ ਸੋਹਣਾ ਵੀਰ ਸਾਡੇ ਨਾਲ ਧੋਖਾ ਕਰ ਗਿਆ, ਉਹਨੂੰ ਮੌਤ ਪਿਆਰੀ ਲੱਗੀ ਸਾਡੇ ਤੋਂ, ਉਹਨੇ ਮੌਤ ਨੂੰ ਜੱਫੀਆਂ ਪਾ ਲਈਆਂ।
ਉਹਨੇ ਉੱਥੇ ਜਾ ਕੇ shaheed ਹੋਣਾ।
ਸਾਡੀ ਗੱਲ ਕਰਾ ਦਿਓ, ਸਾਡਾ ਵੀਰ ਕੱਲ੍ਹ ਦਾ ਖੁੰਝਿਆ ਹੋਇਆ, ਉਹਨੂੰ ਕਿੱਥੇ ਲੰਮਾ ਪਾਇਆ ਉਹਦੀਆਂ।
ਕੇਸ਼ ਕੁਮਾਰ, ਰਾਮਗੜ੍ਹ ਸਰਦਾਰਾਂ ਜੀ।
ਕਿਹੜਾ ਪਿੰਡ ਹੈ ਜੀ? ਤੁਹਾਡੇ ਪਿੰਡ ਦੇ ਜਿਹੜਾ ajaysingh ਨੇ ਸ਼ਹੀਦੀ ਪ੍ਰਾਪਤ ਕੀਤੀ ਹੈ, ਕੀ ਕਹੋਗੇ ਸ਼ਹਾਦਤ ਤੇ ਜੀ?
ਬਹੁਤ ਮਾੜਾ ਜੀ, ਪਰਿਵਾਰ ਦਾ ਹਾਲ ਬਹੁਤ ਜ਼ਿਆਦਾ ਮੰਦਾ ਗਾ। ਛੇ ਭੈਣਾਂ ਦਾ ਇੱਕ ਭਾਈ ਸੀਗਾ ਜੀ।
ਚ ਦੋ ਭੈਣਾਂ ਤਾਂ ਅਜੇ ਵੀ ਕੁਮਾਰੀਆਂ ਨੇ। ਘਰ ਤੁਸੀਂ ਦੇਖ ਹੀ ਸਕਦੇ ਹੋ, ਨਿੱਕਾ ਜਿਹਾ ਘਰ ਹੈ ਵਿਚਾਰਿਆਂ ਦਾ। ਹੁਣ ਮਾੜਾ ਮੋਟਾ ਉੱਠਣ ਦਾ ਸੀਗਾ, ਪਰਮਾਤਮਾ ਵੱਲੋਂ ਇਹ ਕੁਛ ਹੋ ਗਿਆ ਜੀ।
ਗਰੀਬ ਪਰਿਵਾਰ ਆ ਜੀ ਬਹੁਤ ਜ਼ਿਆਦਾ।
ਕਿਸ ਤਰ੍ਹਾਂ ਦਾ ਸੀ ਜਿਵੇਂ ਉਹਦਾ ਪਿੰਡ ਦੇ ਵਿੱਚ ਆਚਰਣ ਜਾਂ ਸ਼ੁਰੂ ਤੋਂ ਕਿਸ ਤਰ੍ਹਾਂ ਰੁਝਾਨ ਸੀਗਾ ਜੀ ਉਹਦਾ?
ਬਹੁਤ ਜ਼ਿਆਦਾ ਉਹਦਾ ਤਾਂ ਜੀ ਬਹੁਤ ਜ਼ਿਆਦਾ ਬੱਚਾ ਨਾਈਸ ਬੱਚਾ ਸੀਗਾ ਉਹ। ਹਰੇਕ ਨੂੰ, ਵੱਡੇ ਨੂੰ ਸਤਿਕਾਰ ਦਿੰਦਾ ਸੀ, ਛੋਟੇ ਨੂੰ ਪਿਆਰ ਨਾਲ ਬੋਲਦਾ ਸੀਗਾ। ਬਹੁਤ ਜ਼ਿਆਦਾ ਸਾਊ ਸੀ, ਮਿਹਨਤੀ ਸੀ, ਦਿਹਾੜੀ ਜੋਤੇ ਜਾਂਦਾ ਸੀਗਾ। ਸਾਡੇ ਘਰ ਆਪਦੇ ਕਰਕੇ ਆਇਆ ਮਿਸਤਰੀ ਨਾਲ ਕੰਮ ਜੀ। ਉਹ ਤਾਂ ਬੰਦੇ ਨੇ ਜਾਣੀ ਇਹਨੇ ਚੱਕਣਾ ਸੀਗਾ ਹੁਣ ਟੱਬਰ ਦਾ। ਤੁਸੀਂ ਹਾਲ ਦੇਖ ਹੀ ਸਕਦੇ ਹੋ, ਕੰਮ ਕਰਨ ਵਾਲਾ ਤਾਂ ਹੈ ਨਹੀਂ ਉਹਨਾਂ ਦੇ ਕੋਈ। ਇਹ ਤਾਂ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਨੂੰ ਬੰਨੀ ਦੇਖਣਾ ਚਾਹੀਦਾ।
ਜਿਹੜੇ ਤੁਹਾਡੇ ਨੌਜਵਾਨ ਦੀ ਜਿਹੜੀ ਸ਼ਹਾਦਤ ਸਦਾ ਲਈ ਜਿਹੜੀ ਆ ਜੀਵਤ ਰਹੇ, ਉਹਦੇ ਲਈ ਕੀ ਮੰਗ ਕਰਦੇ ਹੋ ਸਰਕਾਰ ਤੋਂ, ਕਿਹੋ ਜਿਹੀ ਜਿਹੜੀ ਆ ਯਾਦਗਾਰ ਬਣਨੀ ਚਾਹੀਦੀ ਹੈ?
ਕੋਈ ਯਾਦਗਾਰ ਤਾਂ ਜੀ ਇਹੀ ਆ ਵੀ ਇਹਨਾਂ ਦੇ ਪਰਿਵਾਰ ਦੀ ਸਹਾਇਤਾ ਹੋਵੇ, ਇਹਨਾਂ ਦੇ ਕਿਸੇ ਜੀਅ ਨੂੰ, ਟੱਬਰ ਦੇ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ ਸਰਕਾਰੀ।
ਨਵਦੀਪ ਸਿੰਘ ਹੈ ਜੀ।
ਅਤੇ ਜਿਸ ਤਰ੍ਹਾਂ ਹੁਣ ਇਹ agniveer ਦੀ ਭਰਤੀ ਸ਼ੁਰੂ ਕੀਤੀ ਗਈ ਆ, ਉਸ ਦੇ ਵਿੱਚ ਬੜਾ ਨੁਕਸਾਨ ਵੀ ਹੁੰਦਾ ਇਹੋ ਜਿਹੀਆਂ ਘਟਨਾਵਾਂ 'ਚ, ਕੀ ਮੰਗ ਕਰਦੇ ਹੋ?
ਹਾਂਜੀ, ਬਿਲਕੁਲ ਜੀ। ਇਹ ਜੀ ਬਹੁਤ ਗਲਤ ਆ ਇਸ ਸਕੀਮ, ਨੌਜਵਾਨਾਂ ਦੀ ਜ਼ਿੰਦਗੀ ਨਾਲ ਖੇਡਣ ਵਾਲਾ ਕੰਮ ਆ, ਕਿਉਂਕਿ ਚਾਰ ਸਾਲ ਦੀ ਨੌਕਰੀ ਤੋਂ ਬਾਅਦ ਕਿਸੇ ਨੂੰ ਕੋਈ ਬੈਨੀਫਿਟ ਤਾਂ ਦਿੰਦੇ ਨਹੀਂ। ਹੁਣ ਆਹ shaheed ਹੋ ਗਿਆ ਬੱਚਾ, ਸੈਂਟਰ ਗੌਰਮੈਂਟ ਦਾ ਪਤਾ ਨਹੀਂ ਵੀ ਇਹਨਾਂ ਨੂੰ ਕੁਛ ਦਊ ਕਿ ਨਹੀਂ। ਇਹ ਚਲੋ ਪੰਜਾਬ ਗੌਰਮੈਂਟ ਦਾ ਧੰਨਵਾਦੀ ਆ ਜਿਹੜੇ ਕਹਿੰਦੇ ਨੇ ਵੀ ਸੀ ਐਮ ਸਾਹਿਬ ਆਉਣਗੇ ਜਾਂ ਇੱਕ ਕਰੋੜ ਰੁਪਈਆ ਇਹਨਾਂ ਨੂੰ ਦੇਣਗੇ ਜਾਂ ਹੋਰ ਬੈਨੀਫਿਟ, ਪਰ ਰੈਗੂਲਰ ਫੌਜੀ ਨੂੰ ਜੋ ਅਧਿਕਾਰ ਮਿਲਦੇ ਸਾਰੇ ਮਿਲਣੇ ਚਾਹੀਦੇ ਜੀ ਇਹਨਾਂ ਨੂੰ। ਹੁਣ ਇਹ 'ਚ ਛੇ ਭੈਣਾਂ ਦਾ ਇਕੱਲਾ ਭਾਈ ਸੀਗਾ, ਪਰਿਵਾਰ ਤਾਂ ਖਤਮ ਹੋ ਗਿਆ ਨਾ। ਅਤੇ ਸਰਕਾਰ ਜਾਣੀ ਦੀ ਖੇਡ ਰਹੀ ਹੈ ਇੱਕ ਤਰ੍ਹਾਂ ਨਾਲ ਲੋਕਾਂ ਦੇ ਜਜ਼ਬਾਤਾਂ ਨਾਲ। ਹੁਣ ਮੁੰਡੇ ਭਰਤੀ ਹੋ ਜਾਂਦੇ ਨੇ ਕਿਉਂਕਿ ਰੁਜ਼ਗਾਰ ਹੈ ਨਹੀਂ ਇਹਨਾਂ ਕੋਲ। ਪਰ ਹੁਣ ਚਾਰ ਸਾਲ ਦੀ ਨੌਕਰੀ ਲਾ ਕੇ ਚਲੋ ਆਹ ਤਾਂ ਵੱਡੀ ਵਾਰਦਾਤ ਹੋ ਗਈ ਆ, ਪਰ ਜੇ ਆ ਵੀ ਜਾਂਦਾ ਘਰੇ ਤਾਂ ਉਹਨੂੰ ਕੋਈ ਪੈਨਸ਼ਨ ਨਹੀਂ, ਕੋਈ ਬੈਨੀਫਿਟ ਨਹੀਂ, ਫਿਰ ਕੀ ਕਰੂਗਾ ਬੰਦਾ, ਕਿੱਧਰ ਨੂੰ ਜਾਊਗਾ? ਇਹ ਗਲਤ ਆ ਜੀ। ਬਾਕੀ ਆਹ ਸਾਡੀ ਡਿਮਾਂਡ ਆ, ਇਹਦੇ ਨਾਂ 'ਤੇ ਪਿੰਡ ਦੇ ਵਿੱਚ ਕੋਈ ਸਟੇਡੀਅਮ ਵਗੈਰਾ ਬਣਾਇਆ ਜਾਵੇ ਇਹਦੀ ਯਾਦ ਦੇ ਵਿੱਚ, ਅਤੇ ਸਕੂਲ ਦਾ ਨਾਮ
ਸਕੂਲ ਦਾ ਨਾਂ ਰੱਖਿਆ
ਸਕੂਲ ਦਾ ਨਾਂ।
ਰੱਖਿਆ ਜਾਵੇ, ਅਤੇ ਇੱਕ ਅੱਧੇ ਇਹਨਾਂ ਦੇ ਪਰਿਵਾਰ ਦੇ ਜੀਅ ਨੂੰ ਨੌਕਰੀ ਦਿੱਤੀ ਜਾਵੇ, ਅਤੇ ਬਾਕੀ ਜੋ ਰੈਗੂਲਰ ਫੌਜੀਆਂ ਨੂੰ ਹੱਕ ਮਿਲਦੇ ਨੇ ਉਹ ਮਿਲਣ ਇਹਨਾਂ ਨੂੰ।
ਜਾਵੇ ਜੀ ਇਹਦੇ ਨਾਂ ਦੇ ਉੱਤੇ।
ਇਹੀ ਡਿਮਾਂਡ ਆ ਜੀ ਸਾਡੀ।
ਮੇਰਾ ਪਿੰਡ ਰਾਮਗੜ੍ਹ ਸਰਦਾਰਾਂ, ਮੌਜੂਦਾ ਸਰਪੰਚ ਨਾਹਰ ਸਿੰਘ। ਰਾਮਗੜ੍ਹ ਸਰਦਾਰਾਂ ਦਾ ਸਰਪੰਚ ਮੌਜੂਦਾ, ਨਾਮ ਨਾਹਰ ਸਿੰਘ।
ਇੱਥੇ ਕਿਹਦੀ ਡੈਥ ਹੋਈ ਹੈ ਜੀ?
ਇਹ ਇੱਥੇ ਡੈਥ ਹੋਈ ਹੈ ਜੀ, ajaysingh ਦੀ ਡੈਥ ਹੋਈ ਆ।
ਕੌਣ ਆ ਉਹ?
ਚਰਨਜੀਤ ਸਿੰਘ ਦਾ ਬੇਟਾ, ਗਰੀਬ ਪਰਿਵਾਰ ਆ, ਪੁੱਜ ਕੇ ਗਰੀਬ ਆ। ਛੇ ਭੈਣਾਂ ਦਾ ਭਰਾ, ਇਕੱਲਾ ਹੀ ਭਰਾ ਸੀਗਾ। ਉਸ ਕਰਕੇ ਫੌਜ ਦੇ ਵਿੱਚ ਸੀਗਾ, ਬਾਈ ਦੇ ਦਸੰਬਰ ਨੂੰ ਹੋਇਆ ਸੀ ਭਰਤੀ ਅਤੇ ਕੱਲ੍ਹ ਉਹਦੀ ਦੇਖ ਲਓ ਡੈਥ ਹੋ ਗਈ।
ਪਿੰਡ ਤੁਹਾਡਾ ਕਿੰਨਾ ਕੁ ਹੈ ਜੀ? ਕਿੰਨੀ ਕੁ ਆਬਾਦੀ ਹੈ? ਕਿੰਨੇ ਕੁ ਲੋਕ ਨੇ ਉਹ?
ਪਿੰਡ ਸਾਡੇ ਤਕਰੀਬਨ ਸਾਡੇ ਆਬਾਦੀ ਤਿੰਨ ਹਜ਼ਾਰ ਆਬਾਦੀ ਹੋਊ ਜੀ, ਸਾਡੇ ਹੋਣਗੇ ਵੀਹ ਜਵਾਨ ਤਾਂ ਅੱਜ ਹੈਗੇ ਅੱਜ ਦਾ ਦਿਨ ਸਾਡੇ ਫੌਜ 'ਚ ਨੇ।
ਆਮ ਲੋਕਾਂ ਦਾ ਧੰਦਾ ਕੀ ਹੈ ਜੀ? ਕੀ ਕਰਦੇ ਆ ਬਹੁਤ ਲੋਕ?
ਧੰਦਾ ਤਾਂ ਜੀ ਇਹ ਸਾਰਿਆਂ ਨੂੰ ਦੇਖੋ ਮਜ਼ਦੂਰੀ ਓ ਚੱਲਦੀ ਆ, ਨੌਕਰੀਆਂ ਤੁਹਾਨੂੰ ਪਤਾ ਵੀ ਮਿਲ ਨਹੀਂ ਰਹੀਆਂ। ਜੇ ਨੌਕਰੀਆਂ ਮਿਲਦੀਆਂ ਤੇ ਵਿਚਾਰਾ ਪੜ੍ਹਿਆ ਲਿਖਿਆ ਦੀ ਚਾਰ ਚਾਰ ਸਾਲ ਲੱਗ ਕਿਉਂ ਜਾਂਦਾ ਇਹ? ਚਾਰ ਸਾਲ ਤੇ ਜਿਹੜਾ ਮੋਦੀ ਸਰਕਾਰ ਨੇ ਚਲਾਈ ਆ ਨੌਕਰੀ, ਇਹ ਚਾਰ ਸਾਲ ਤੇ ਕੋਈ ਜਾਂਦਾ ਨਹੀਂ ਸੀਗਾ, ਕਿਉਂਕਿ ਮਜਬੂਰੀ ਦਾ ਮਾਰਿਆ ਵਿਚਾਰਾ ਇਹ ਚਾਰ ਸਾਲਾਂ ਚਲਿਆ ਗਿਆ। ਇਹਨੂੰ ਇਹ ਮਿਸਤਰੀਆਂ ਨਾਲ ਵੀ ਕੰਮ ਕਰਿਆ ਇਹਨੇ ਕਾਫੀ, ਪਰ ਇਹਨੂੰ ਚੰਗਾ ਨਾ ਲੱਗਿਆ, ਚਾਰ ਸਾਲਾਂ ਭਰਤੀ ਹੋ ਗਿਆ ਵਿਚਾਰਾ।
ਇਹਨਾਂ ਦਾ ਮਤਲਬ ਹੋਰ ਵੀ ਹੋਣਗੇ ਚਾਰ ਸਾਲ ਦੇ ਵਿੱਚ, ਇਹ ਤਾਂ ਬੜਾ
ਚਾਰ ਸਾਲ ਹੈਗੇ ਜੀ, ਸਾਡੇ ਤਿੰਨ ਮੁੰਡੇ ਇਕੱਠੇ ਭਰਤੀ ਹੋਏ ਸੀਗੇ ਇੱਕ ਦਿਨ ਹੀ।
ਇਹਨਾਂ ਨੂੰ ਫਿਰ ਤਾਂ ਸੈਂਟਰ ਵੱਲੋਂ ਕੋਈ ਬਹੁਤ ਜ਼ਿਆਦਾ ਮਦਦ ਵੀ ਨਹੀਂ ਆਉਂਦੀ ਇਹਨਾਂ ਨੂੰ ਤਾਂ ਕੋਈ।
ਮਦਦ ਤਾਂ ਜੀ ਸੈਂਟਰ ਦਾ ਤੁਹਾਨੂੰ ਪਤਾ ਨਹੀਂ, ਪੰਜਾਬ ਸਰਕਾਰ ਦੀ ਆਸ ਆ ਵੱਡੀ ਵੀ ਕਰੂਗੀ ਜ਼ਰੂਰ ਕੁਛ ਕੱਲ੍ਹ ਨੂੰ, ਕਿਉਂਕਿ ਮੁੱਖ ਮੰਤਰੀ ਸਾਹਿਬ ਕੱਲ੍ਹ ਨੂੰ ਆ ਰਹੇ ਨੇ ਉਰੇ।
ਕੀ ਆਸ ਕਰ ਕੀ ਮਤਲਬ ਸਰਕਾਰ ਨੂੰ ਅਪੀਲ ਕਰਨਾ ਚਾਹੋਗੇ ਇਹ ਪਰਿਵਾਰਾਂ ਬਾਰੇ, ਜਿੱਦਾਂ ਇਹ ਗਰੀਬ ਪਰਿਵਾਰ
ਅਸੀਂ ਤਾਂ ਜੀ ਇਹੀ ਸਰਕਾਰ ਨੂੰ ਅਪੀਲ ਕਰਨੀ ਆ, ਮੁੱਖ ਮੰਤਰੀ ਸਾਹਿਬ ਨੂੰ ਵੀ ਇਹੀ ਕਰਨੀ ਆ ਵੀ ਬੇਟੀ ਇਹਨਾਂ ਦੇ ਚਾਰ ਬੇਟੀਆਂ ਵਿਆਹੀਆਂ ਨੇ, ਦੋ ਵਿਆਹੁਣੋਂ ਰਹਿੰਦੀਆਂ ਨੇ, ਵੀ ਜਿਹੜੀ ਛੋਟੀ ਬੇਟੀ ਆ ਬੀ ਏ ਕਰ ਰਹੀ ਆ, ਵੀ ਉਹਨੂੰ ਤਾਂ ਨੌਕਰੀ ਜ਼ਰੂਰ ਦਿੱਤੀ ਜਾਵੇ, ਉਹਨਾਂ ਦੇ ਮਾਂ ਬਾਪ ਦੇ ਬੁਢੇਪੇ ਬਾਰੇ ਸੋਚਿਆ ਜਾਵੇ। ਬਸ ਸਾਡੀ ਤਾਂ ਇਹੀ ਅਪੀਲ ਆ।
ਜਿਹੜੀ ਇਹਦੀ ਸ਼ਹਾਦਤ ਹਮੇਸ਼ਾ ਲਈ ਜਿਉਂਦੀ ਰਹਿ ਸਕੇ ਪਿੰਡ 'ਚ, ਉਹ ਕਿਹੋ ਜਿਹੀ ਯਾਦਗਾਰ ਬਣਾਉਣੀ ਚਾਹੁੰਦੇ ਹੋ?
ਕੋਈ ਇੱਦਾਂ ਦੀ ਵੀ ਯਾਦਗਾਰ ਬਾਰੇ?
ਯਾਦਗਾਰ ਤਾਂ ਜੀ ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜਾ ਬੰਦਾ ਊਂ ਕੁਦਰਤੀ ਮਰ ਜਾਂਦਾ ਉਹਦਾ ਤਾਂ ਨਾਂ ਨਹੀਂ ਚੱਲਦਾ। ਹੋ ਸਕਦਾ ਗੋਲਡੀ ਜਿਹੜਾ ਸੁਰਿੰਦਰ ਸਿੰਘ ਗੋਲਡੀ ਆ ਮਲਾਉਦ ਸਕੂਲ 'ਚ ਸਾਡੇ ਕੋਈ ਨਾਂ 'ਤੇ, ਇਹਦੇ ਨਾਂ 'ਤੇ ਸਾਡੇ ਪਿੰਡ 'ਚ ਕੋਈ ਸਕੂਲ ਚੱਲੇ ਜਾਂ ਕੋਈ ਸਟੇਡੀਅਮ ਇਹਦੇ ਨਾਂ 'ਤੇ ਬਣੇ। ਸਾਨੂੰ ਤਾਂ ਇਹ ਵੱਡੀ ਆਸ ਆ ਸਰਕਾਰ 'ਤੇ ਵੀ ਹੋਣਾ ਚਾਹੀਦਾ ਇਹ।
ਜਿਹੜੀ ਇਹ ਚਾਰ ਸਾਲਾਂ ਸਕੀਮ ਹੈ ਜੀ, ਤੁਸੀਂ ਕੀ ਠੀਕ ਸਮਝਦੇ ਇਹਨੂੰ ਵੀ ਜਾਂ
ਨਹੀਂ ਜੀ, ਇਹ ਕੋਈ ਠੀਕ ਨਹੀਂ ਹੈਗੀ। ਚਾਰ ਸਾਲੀ ਕਾਹਦੀ ਸਕੀਮ ਆ ਜੀ?
ਬੇਕਾਰ
ਇਹ ਬੇਕਾਰ ਸਕੀਮ ਆ।
ਇਹਦਾ ਮੌਤ ਆ ਲੋਕਾਂ ਦੇ।
ਹਾਂ, ਇਹ ਕੋਈ ਚਾਰ ਸਾਲੀ ਕਾਹਦੀ ਆ ਜੀ? ਕੋਈ ਪੈਨਸ਼ਨ ਨਹੀਂ। ਚਾਰ ਸਾਲੀ ਤੋਂ ਬਾਅਦ ਵੀ ਪੈਨਸ਼ਨ ਬੰਦੇ ਨੂੰ ਮਿਲਦੀ ਹੋਵੇ, ਉਹ ਕੁਛ ਬੰਦੇ ਨੂੰ ਉਮਰ ਲਈ ਬਣ ਤਾਂ ਸਕਦਾ, ਪਰ ਇਹਦੇ ਲਈ ਹੈ ਕੁਛ ਨਹੀਂ ਗਾ ਮੂਹਰੇ।
ਇਹਨੂੰ ਮਤਲਬ ਰੈਗੂਲਰ ਭਰਤੀ 'ਚ ਜਾਣ
ਰੈਗੂਲਰ ਭਰਤੀ ਚਾਹੀਦੀ ਹੈ ਸਰਕਾਰ ਨੂੰ। ਅਸੀਂ ਤਾਂ ਬੇਨਤੀ ਕਰਦੇ ਹਾਂ ਬਈ ਅੱਜ ਤੱਕ ਹੋਇਆ ਨਹੀਂ, ਸਿਰਫ ਇਹ ਆਪਣੇ ਭਾਰਤ ਪਤਾ ਨਹੀਂ ਚਾਈਨਾ ਦੀ ਰਾਏ ਲੈ ਕੇ ਭਾਰਤ ਨੇ ਕਰਤਾ, ਪਰ ਉਹ ਬਾਹਰ ਤਾਂ ਹੈ ਨਹੀਂ ਹੋਰ ਕਿਤੇ, ਕਿਉਂਕਿ ਉਹੀ ਭਰਤੀ ਹੋ ਕੇ ਅਠਵੰਜਾ ਸਾਲ ਦੀ ਆਉਂਦੇ ਨੇ ਰਿਟਾਇਰਮੈਂਟ ਹੀ ਤੇ। ਪਰ ਇੱਥੇ ਆਪਣੇ ਚੱਕਦੀ ਹਿੰਦੁਸਤਾਨ ਜਿਵੇਂ ਪ੍ਰਾਈਵੇਟ ਹੀ ਕੰਮ ਕਰਨਾ ਚਾਹੁੰਦੀ ਹੁੰਦੀ ਹੈ ਸਰਕਾਰ ਕੋਈ।
ਵੀ ਦੁਬਾਰਾ ਬਹਾਲ ਹੋਣੀ ਚਾਹੀਦੀ ਹੈ?
ਬਹਾਲ ਹੋਣੀ ਚਾਹੀਦੀ ਹੈ ਜ਼ਰੂਰੀ। ਚਾਰ ਸਾਲ ਦੀ ਤਾਂ ਭਰਤੀ ਨਹੀਂ ਮੰਨਿਆ ਜਾਂਦਾ। ਅਸੀਂ ਤਾਂ ਕਹਿੰਦੇ ਬਹਾਲ ਹੋਵੇ। ਪਹਿਲੀ ਗੱਲ ਤਾਂ ਇਹ ਆ, ਜਿਹੜੇ ਮਾਵਾਂ ਦੇ ਪੁੱਤ ਹੁਣ ਅੱਜ ਇਹ ਮਤਲਬ ਅੱਜ ਇਹ ਬੱਚਾ ਚੜ੍ਹਾਈ ਕਰ ਗਿਆ, ਇਹਨੂੰ ਗੌਰਮੈਂਟ ਨੇ ਕੁਛ, ਸਰਕਾਰ ਇਹਦੀ ਨੇ, ਮੋਦੀ ਸਰਕਾਰ ਨੇ ਦੇਣਾ ਕੁਛ ਨਹੀਂ, ਇਹਦੀ ਵਿਚਾਰੇ ਦੀ ਮਗਰਲਿਆਂ ਦੀ ਕੀ ਜ਼ਿੰਦਗੀ ਰਹਿ ਗਈ। ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਇੱਕ ਤਾਂ ਬਹਾਲ ਹੋਵੇ ਇਹ, ਇੱਕ ਇਹਦਾ ਪਿੰਡ 'ਚ ਕੋਈ ਬਹੁਤ ਵਧੀਆ ਇਹਦੇ ਨਾਂ 'ਤੇ, ਚਾਹੇ ਸਕੂਲ ਨਾਂ 'ਤੇ ਹੋਵੇ, ਯਾਦਗਾਰ ਉਹ ਚਾਹੀਦਾ ਜਿਹੜਾ ਸਾਰੀ ਉਮਰ ਹੀ ਬੰਦਾ ਇਹ ਜਾਣੀ ਯਾਦਾਸ਼ਤ ਰਹੇ, ਕਿਉਂਕਿ ਸ਼ਹੀਦੀ ਆ ਇਹ।
ਚਰਨਜੀਤ ਸਿੰਘ।
ਅਜੇ ਵੀਰ ਆਪਣਾ ਕੀ ਸੀ?
ਬੇਟਾ ajaysingh agniveer, ਆਹੀ ਬਾਈ ਬਾਈ 'ਚ ਹੋਇਆ।
ਕਦੋਂ ਭਰਤੀ ਹੋਏ? ਕਦੋਂ ਹੋਈ ਸੀ ਆਖਰੀ ਵਾਰ ਗੱਲ ਤੁਹਾਡੀ ਉਹਦੇ ਨਾਲ ਜੀ?
ਆਖਰੀ ਵਾਰ ਮੇਰੀ ਪਰਸੋਂ ਗੱਲ ਹੋਈ ਸੀ।
ਕੀ ਗੱਲਬਾਤ ਹੋਈ ਸੀ, ਕੀ ਕਹਿੰਦਾ ਸੀ?
ਕੀ ਕਹਿੰਦਾ, ਬਸ ਰਾਜੀ ਖੁਸ਼ੀ ਆ ਡੈਡੀ, ਠੀਕ ਠਾਕ ਆ। ਬਾਕੀ ਕਹਿੰਦਾ ਮੰਮੀ ਨਾਲ ਗੱਲ ਕਰਾ ਦਿਓ। ਹਾਂਜੀ, ਫਿਰ ਮੈਂ ਘਰ ਥੋੜ੍ਹੀ ਗੱਲ ਕਰਤਾ ਜੀ, ਫਿਰ ਉਹ ਮੰਮੀ ਨਾਲ ਕਹਿੰਦਾ ਮੇਰੀ ਗੱਲ ਕਰਾ। ਕਈ ਵਾਰੀ ਹੋਣਾ ਘਰ, ਉਹਨੇ ਕੰਮ 'ਤੇ ਹੋਣਾ, ਮੈਂ ਕਹਿੰਦਾ ਬਾਅਦ ਸ਼ਾਮੀ ਕਰ ਲਿਓ, ਨਹੀਂ ਤਾਂ ਜਦੀ ਮੈਂ ਭੱਜ ਕੇ ਉਹਨੂੰ ਫੜਾਉਣਾ। ਫਿਰ ਉਹਨਾਂ ਗੱਲਾਂ ਕਿੰਨਾ ਕਿੰਨਾ ਚਿਰ ਕਰਦਾ ਰਹਿੰਦਾ ਆਪਣੀ ਮਾਤਾ ਨਾਲ। ਹਾਂਜੀ।
ਕਿਸ ਤਰ੍ਹਾਂ ਸੂਚਨਾ ਮਿਲੀ ਕੱਲ੍ਹ ਸ਼ਾਮ ਨੂੰ ਆਪਾਂ ਨੂੰ?
ਸੂਚਨਾ ਮੈਨੂੰ ਸਾਢੇ ਪੰਜ ਤਕਰੀਬਨ ਮਿਲੀ। ਉਹਨਾਂ ਕੋਲ ਸੀਗਾ, ਵਾਈਫ ਕੋਲੇ, ਮੇਰੇ ਕੋਲ ਫੋਨ ਸੀ। ਉੱਧਰ ਮੈਂ ਗਿਆ ਸੀ ਪਸ਼ੂ ਵਿਭਾਗ ਗੇੜਾ ਮਾਰਨ, ਸੂਣ ਵਾਲੀ ਸੀ ਭੈਂਸ ਦੀ ਝੋਟੀ, ਮੈਂ ਕਿਹਾ ਚੱਲ ਗੇੜਾ। ਜਦ ਉਹਨੂੰ ਖਬਰ ਆਈ ਖਬਰ ਆਈ ਅਤੇ ਉਹ ਕਹਿੰਦੀ ਕੌਣ ਬੋਲਦੇ ਆ? ਕਹਿੰਦਾ ਮੈਂ ਸਰ ਬੋਲਦਾ। ਇਹ ਕਹਿੰਦੀ ਮੈਂ ਅਜੇ ਦੀ ਮੰਮੀ ਬੋਲਦੀ ਆ। ਇਹ ਡਾਵਾਂ ਡੋਲ ਗਈ। ਮੈਨੂੰ ਕਹਿੰਦੀ ਫੜਿਓ ਫੋਨ ਵੀ ਆ ਮਾੜੀ ਗੱਲ ਕਰਿਓ। ਉਹਨੇ ਅਜੇ ਦਾ ਸਰ ਆਇਆ ਵੀ ਅਜੇ ਉਹਨਾਂ ਦੇ ਸਰ ਨੇ ਫੋਨ ਕਰਿਆ। ਮੈਂ ਕੀ ਗੱਲਬਾਤ ਹੋਈ? ਹਾਂਜੀ, ਮੈਂ ਕਿਹਾ ਸਰ ਜੀ ਕੀ ਗੱਲ ਹੋਈ? ਕਹਿੰਦਾ ਵੀ ਇੱਦਾਂ ਇੱਦਾਂ ਗੱਲ ਘਟਨਾ ਵਾਪਰ ਗਈ। ਕਹਿੰਦਾ ਸਫੋਟ ਹੋ ਗਿਆ ਉੱਥੇ ਡਿਊਟੀ 'ਤੇ। ਮੈਂ ਕਿਹਾ ਉਹਨੂੰ ਬਚਾ ਨਹੀਂ ਸਕੇ? ਨਹੀਂ, ਕਹਿੰਦਾ ਬਚਾਉਣਾ ਮੁਸ਼ਕਿਲ ਗਿਆ, ਜ਼ਿਆਦਾ ਟੌਰਚਰ ਹੋ ਗਿਆ ਕਹਿੰਦੇ। ਹਾਂਜੀ, ਇੰਨੀ ਗੱਲ ਹੋਈ ਆ ਬਸ। ਇਹ ਹਾਏ ਕਲਾਬ ਸਾਰੇ ਪਤਾ ਹੀ ਲੱਗ ਜਾਂਦਾ। ਉਹ ਵੀ ਲੱਗ ਗਏ ਸੀ, ਉਹ ਵੀ ਭੱਜ ਨੱਠ ਕੇ ਘਰ ਨੂੰ ਡਿੱਗਦੀ ਲਹਿੰਦੀ ਆ ਗਈ। ਉਹ ਤੋਂ ਬਾਅਦ ਕੀ ਕਰਨਾ, ਬਸ ਹਾਏ ਕਲਾਬ ਕਰੀ ਜਾਂਦੇ, ਰਾਤ ਦੇ ਬੈਠੇ ਆ ਭੁੱਖੇ ਸਹਿ ਜਿੱਦਾਂ ਵੀ ਆ।
ਬਾਪੂ ਜੀ, ਕਿੰਨੇ ਬੱਚੇ ਹੈ?
ਬੱਚੇ ਛੇ ਬੇਟੀਆਂ, ਇਹ ਇੱਕ ਬੇਟਾ ਸੀਗਾ।
ਕਿਸ ਤਰ੍ਹਾਂ ਜਿਹੜਾ ਪਰਿਵਾਰ ਵੀ ਬੜਾ ਗਰੀਬੀ ਚੋਂ ਦੇਖਿਆ, ਕਿਸ ਤਰ੍ਹਾਂ ਪਾਲਣ ਪੋਸ਼ਣ ਕੀਤਾ ਜੀ?
ਗਰੀਬੀ ਜੀ, ਹਾਂਜੀ। ਪਾਲਣ ਪੋਸ਼ਣ ਬਸ ਦਿਹਾੜੀ ਦੱਪਾ ਕਰਿਆ, ਉਹਨਾਂ ਦੀ ਮਾਤਾ ਨੇ ਵੀ ਦਿਹਾੜੀ ਦੱਪਾ ਕਰਿਆ, ਨਰੇਗਾ ਨਰੂਗਾ 'ਚ ਕਰਿਆ। ਹਾਂਜੀ, ਬੇਟੀਆਂ ਫੈਕਟਰੀ ਫੁਕਟਰੀ ਵਗੈਰਾ ਕਰਦੀਆਂ ਨੇ, ਧਾਗਾ ਮਿਲ 'ਚ। ਇੱਦਾਂ ਗੁਜ਼ਾਰਾ ਕਰਕੇ ਥੋੜ੍ਹਾ ਥੋੜ੍ਹਾ ਪੈਸਾ ਜੋੜ ਕੇ ਚਲੋ ਚੁੰਨੀ ਚੜਾਵਾ ਕਰਿਆ, ਜਿੱਦਾਂ ਉਹਨਾਂ ਦਾ ਵਸੇਬਾ ਕਰਿਆ ਘਰਾਂ ਦੇ ਵਿੱਚ। ਚਲੋ ਬੇਟੀਆਂ ਖੁਸ਼ਹਾਲ ਨੇ, ਉਹਨਾਂ ਨੂੰ ਵੀ ਹੁਣ ਸਹਾਰਾ ਵੀ ਡੈਡੀ ਦਾ ਸਹਾਰਾ ਹੋ ਗਿਆ। ਹਾਂਜੀ, ਸਾਡਾ ਭਰਾ ਫੌਜ ਚਲੇ ਗਿਆ, ਸਾਨੂੰ ਕੋਈ ਚਿੰਤਾ ਨਹੀਂ, ਸਾਨੂੰ ਵੀ ਦੇਖੂਗਾ। ਹਾਂਜੀ, ਸਾਡੇ ਵੱਲ ਝਾਤ ਮਾਰੂਗਾ, ਕਦੇ ਲੋੜ ਪੈ ਗਿਆ ਕਹਿ ਦੇਵਾਂਗੇ ਧੱਕੇ ਨਾਲ ਵੀ ਸਾਨੂੰ ਆਹ ਚਾਹੀਦਾ ਬਸ।
ਜਿਸ ਤਰ੍ਹਾਂ ਪਿੰਡ 'ਚੋਂ ਸੁਣਿਆ ਵੀ ਅਜੇ ਨੇ ਆਪ ਵੀ ਬੜੀ ਮਿਹਨਤ ਕਰੀ ਆ, ਵੀ ਦਿਹਾੜੀ ਵੀ ਜਾਂਦਾ ਰਿਹਾ ਜੀ, ਤਾਂ ਫਿਰ ਉਹ ਫੌਜ ਦੀ ਤਿਆਰੀ ਕਿਸ ਤਰ੍ਹਾਂ ਕਰਦਾ ਸੀਗਾ ਜੀ?
ਬਹੁਤ, ਹਾਂਜੀ, ਦਿਹਾੜੀ ਦਿਹਾੜੀ ਦੱਪਾ ਕਰਕੇ ਫਿਰ ਟ੍ਰੇਨਿੰਗ ਵੀ ਕਰਦਾ ਰਿਹਾ, ਅਕੈਡਮੀ ਜਾਂਦਾ ਰਿਹਾ। ਫਿਰ ਲੋਕਡਾਊਨ ਹੋ ਗਿਆ ਵਿੱਚ ਹੀ, ਅਕੈਡਮੀ ਜਾਂਦਾ ਪਟਿਆਲੇ। ਬਹੁਤ ਉਹਨੇ ਮਿਹਨਤ ਕਰੀ, ਘਰ ਤਾਂ ਰੁਕਦਾ ਨਹੀਂ। ਰਾਤ ਨੂੰ ਨਾ ਸਵੇਰ ਨੂੰ ਕਹਿਣਾ ਮੰਮੀ ਡੈਡੀ ਚੱਲਿਆ ਮੈਂ ਉੱਥੇ, ਪੜ੍ਹਾਈ ਪੜੂਈ ਕਰੀ ਜਾਣੀ ਹੈ। ਬਹੁਤ ਮਿਹਨਤ ਕਰਕੇ ਪੜ੍ਹਾਈ ਕਰੀ, ਪੜ੍ਹਾਈ ਪਲੱਸ ਟੂ ਕਰਕੇ ਬਸ ਇੱਧਰ ਨੂੰ ਵੈਕੈਂਸੀ ਆ ਗਈ, ਕਹਿੰਦੇ ਭਰਤੀ agniveer ਵਾਲੀ। ਮੈਂ ਕਿਹਾ ਦੇਖ ਲਾ ਬੇਟਾ ਜਿੱਦਾਂ ਵੀ ਤੇਰੀ ਇੱਛਾ ਹੈ ਨਾ। ਮੈਂ ਕਿਹਾ ਨੌਜਵਾਨ ਹੀ ਜਾਂਦੇ ਆ ਫੌਜਾਂ 'ਚ ਸਾਰੇ, ਤੂੰ ਵੀ ਚਲਾ ਜਾ, ਫੇਰ ਕੀ ਹੁੰਦਾ ਹੈ ਨਾ। ਫਿਰ ਆਪਾਂ ਨੂੰ ਮੈਂ ਉਦੋਂ ਕੀ ਕਰ ਸਕਦੇ ਹਾਂ। ਆਹ ਘਟਨਾ ਦਾ ਕੀ ਪਤਾ ਹੈ ਵੀ ਇਹ ਘਟਨਾ ਵੀ ਵਾਪਰ ਜਾਣੀ ਇੱਕ ਦਿਨ ਸਾਡੇ ਨਾਲ। ਹੁਣ ਮੈਂ ਤਾਂ ਕੁਛ ਨਹੀਂ ਕਰ ਸਕਦਾ, ਬਾਕੀ ਹੁਣ ਸਾਨੂੰ ਕੋਲ ਮਿਲਣਾ ਚਾਹੀਦਾ ਗੌਰਮੈਂਟ ਸੈਂਟਰ।
ਬੇਟਾ ਤਾਂ ਬੇਟਾ ਤਾਂ ਵਾਪਸ ਨਹੀਂ ਆਉਂਦਾ, ਪਰ ਐਡੀ ਵੱਡੀ ਕੁਰਬਾਨੀ ਜਿਹੜੀ ਕਰੋੜਾਂ 'ਚ ਕੋਈ ਉਹ ਦਿੰਦਾ, ਕਿਸ ਤਰ੍ਹਾਂ ਦੇਖਦੇ ਹੋ ਬੇਟੇ ਦੀ ਸ਼ਹਾਦਤ ਨੂੰ ਵੀ ਜਿਹੜੇ ਦੇਸ਼ ਦੇ ਲਈ ਕੁਰਬਾਨ ਹੋਇਆ?
ਹਾਂ, ਸ਼ਹਾਦਤ ਕੁਰਬਾਨ ਹੋਇਆ ਗਬਰ, ਬਸ ਸਾਨੂੰ ਮੇਰੇ ਬੇਟੇ 'ਤੇ ਮਾਣ ਵੀ ਆ ਵੀ ਮੇਰਾ ਬੇਟਾ shaheed ਹੋਇਆ ਕੁਰਬਾਨੀ ਦੀ ਦੇਸ਼ ਕੌਮ ਦੀ ਖਾਤਰ। ਉਹਨੇ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਕਿਉਂ ਮੋਹਰੇ ਹੋ ਕੇ ਦੌੜ ਭੱਜ ਕੀਤੀ ਤਾਂ ਉਹਦੇ ਨਾਲ ਆਹ ਘਟਨਾ ਵਾਪਰੀ। ਜੇ ਬਾਈ ਚਾਂਸ ਥੋੜ੍ਹਾ ਪਿੱਛੇ ਹਟਦਾ ਕਦਮ, ਨਾ ਇੱਥੇ ਤੱਕ ਪਹੁੰਚ।
ਬੇਟੇ ਦੀ ਜਿਹੜੀ ਸ਼ਹਾਦਤ ਆ ਹਮੇਸ਼ਾ ਜਿਉਂਦੀ ਰਹੇ, ਅੱਖਾਂ ਦੇ ਸਾਹਮਣੇ ਤੁਹਾਨੂੰ ਦੇਖਦੇ ਰਹੇ, ਕਿਸ ਤਰ੍ਹਾਂ ਜਿਹੜੀ ਸਰਕਾਰ ਤੋਂ ਮੰਗ ਕਰਦੇ, ਕਿਸ ਤਰ੍ਹਾਂ ਯਾਦਗਾਰ ਹੋਣੀ ਚਾਹੀਦੀ?
ਮਜ਼ਦੂਰ ਹਾਂ ਹਾਂ ਮੰਗ ਕਰਦੇ ਹਾਂ ਵੀ ਜੋ ਵੀ ਉਹਦਾ ਮਾੜਾ ਮੋਟਾ ਇੱਥੇ ਬਣਾਉਣਾ ਚਾਹੀਦਾ। ਮੇਰੇ ਪਿੰਡ ਦਾ ਬਹੁਤ ਰਾਮਗੜ੍ਹ ਸਰਦਾਰਾਂ ਦੇ ਵਿੱਚ agniveer ਜਿੱਦਾਂ ਕੋਈ shaheed ਨਹੀਂ ਹੋਇਆ ਬਾਹਰ, ਇਹ ਪਹਿਲਾ shaheed ਆ ਰਾਮਗੜ੍ਹ ਸਰਦਾਰਾਂ ਦਾ ਮੇਰਾ ਬੱਚਾ। ਵੀ ਇਹਦਾ ਕੋਈ ਨਾ ਕੋਈ ਪੁੱਤ ਜਿੱਦਾਂ ਬਣਾਉਣਾ ਚਾਹੀਦਾ, ਕਿਉਂਕਿ ਅਸੀਂ ਦੇਖਦੇ ਨਹੀਂ ਲੰਘਦੇ ਵੜਦੇ ਕਿਤੇ ਚੌਂਕ 'ਚ ਜਾ ਦੇਣ ਜਾਂ ਕੋਈ ਕਿਸੇ ਸੰਸਥਾ ਨਹੀਂ।
ਜਿਸ ਤਰ੍ਹਾਂ ਬਾ- ਬਾਪੂ ਜੀ ਬਜ਼ੁਰਗ ਹੋ ਗਏ ਹੁਣ, ਫਿਰ ਅੱਗੇ ਸਹਾਰਾ ਕਿਉਂਕਿ ਛੇ ਬੇਟੀਆਂ ਨੇ, ਚਲੋ ਉਹਨਾਂ ਨੇ ਵੀ ਆਪਣੇ ਘਰ ਜਾਣਾ।
ਹਾਂ
ਕਿ ਹੁਣ ਜਿਹੜੀ ਸਰਕਾਰ ਵੱਲੋਂ agniveer ਦੀ ਇਹ ਭਰਤੀ ਸ਼ੁਰੂ ਕੀਤੀ ਗਈ ਹੈ, ਚਾਰ ਸਾਲਾਂ ਬਾਅਦ ਨੌਕਰੀ ਵੀ ਖਤਮ ਕਰ ਦਿੰਦੇ ਨੇ, ਜਾਨ 'ਤੇ ਵੀ ਖੇਡਦੇ ਨੇ ਬੱਚੇ, ਕੀ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਹਾਂਜੀ ਹਾਂਜੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿੱਦਾਂ ਪਹਿਲਾਂ ਵਾਂਗੂ shaheed ਹੁੰਦੇ ਆ ਫੌਜੀ, ਵੀ ਪੂਰਾ ਸਿਕਿਉਰਿਟੀ ਜਾਂ ਮੁਆਵਜ਼ਾ ਸਾਰਾ ਕਲੇਮ ਜੋ ਵੀ ਉਹਦਾ ਬਣਦਾ ਮਾਨ ਸਨਮਾਨ ਮਿਲਣਾ ਚਾਹੀਦਾ। ਹਾਂਜੀ, ਜਾਂ ਕੋਈ ਬੱਚੇ ਨੂੰ ਘਰ ਦੇ ਵਿੱਚ ਰਿਸਪੈਕਟ ਜਾਂ ਨੌਕਰੀ, ਪੜ੍ਹੀ ਲਿਖੀ ਬੇਟੀ ਹੋਈ ਜਾਂ ਬੇਟਾ ਕੋਈ ਵੀ ਹੋਇਆ, ਉਹਨੂੰ ਮਿਲਣਾ ਚਾਹੀਦਾ ਕੋਈ ਸਰਕਾਰੀ।
ਤੇ ਹੁਣ ਤੁਹਾਡੇ ਕੋਲ ਆਏ ਵੀ ਸੀ, ਐਸ ਡੀ ਐਮ ਵੀ ਆਏ ਸੀਗੇ, ਕੀ ਭਰੋਸਾ ਦੇ ਕੇ ਗਏ ਨੇ ਅੱਜ ਜੀ?
ਉਹ ਵੀ ਕਹਿੰਦੇ ਕਰਾਂਗੇ, ਬੇਟੀਆਂ ਪੜ੍ਹਾਵਾਂਗੇ, ਬੇਟੀ ਨੂੰ ਕੋਈ ਵੀ ਨੌਕਰੀ ਜੋ ਵੀ ਹੋਈ ਉਹਦੀ ਕਰਾਂਗੇ ਮਾਸਟ, ਕਹਿੰਦੇ ਅਸੀਂ ਬੈਠੇ ਹਾਂ ਮੁਲਾਜ਼ਮ।
ਤੇ ਹੁਣ ਕੋਈ ਆਖਰੀ ਵਾਰ ਸ- ਸੈਨਾ ਨਾਲ ਕੋਈ ਗੱਲਬਾਤ ਹੋਈ ਹੋਵੇ ਵੀ ਕਦੋਂ ਜਿਹੜੀ ਆ ਪਾਰਥਿਵ ਸਰੀਰ ਆਉਣਾ ਤੇ ਕਦੋਂ ਅੰਤਿਮ ਸੰਸਕਾਰ ਹੋਣਾ?
ਉਦੋਂ ਇਹ ਸ਼ਾਮ ਨੂੰ ਨਹੀਂ, ਸੁਬਾਹ ਤੁਰਨਗੇ, ਸੁਬਾਹ ਸੱਤ ਸੱਤ ਸ਼ਾਮ ਨੂੰ ਜਾਂ ਸੁਬਾਹ ਹੁਣ ਹੋਈ ਸੀ ਇਨਫੋਰਮੇਸ਼ਨ ਇੱਧਰ ਮੁੰਡੇ ਕੋਲ। ਉਹ ਗਿਆਰਾਂ ਕੁ ਵਜੇ ਤਕਰੀਬਨ ਆ ਜਾਣਗੇ ਇੱਥੇ ਲੈ ਕੇ ਡੈਡ ਬੋਡੀ।
ਕੱਲ੍ਹ ਜੀ?
ਅੱਜ ਨਹੀਂ, ਕੱਲ੍ਹ ਕੱਲ੍ਹ ਹਾਂ ਹਾਂਜੀ ਗਿਆਰਾਂ,
ਕੱਲ੍ਹ, ਹਾਂਜੀ। ਅੰਤਿਮ ਸੰਸਕਾਰ ਕੱਲ੍ਹ ਹੋਣਾ ਜੀ?
ਹਾਂਜੀ ਹਾਂਜੀ ਕੱਲ੍ਹ।
ਜਿਸ ਤਰ੍ਹਾਂ ਪੰਜਾਬ ਸਰਕਾਰ ਵੀ ਜਿਹੜੀ shaheed ਪਰਿਵਾਰਾਂ ਦਾ ਸਨਮਾਨ ਕਰ ਰਹੀ ਹੈ, ਚਲੋ ਇੱਕ ਮਾਣ ਹੁੰਦਾ, ਮਾਣ ਰਾਸ਼ੀ ਜਿਹੜੀ ਇੱਕ ਕਰੋੜ ਰੁਪਇਆ ਦਿੰਦੇ ਆ, ਤੇ ਹੋਰ ਸਰਕਾਰ ਤੋਂ ਕੀ ਮੰਗ ਕਰ ਚਾਹੁੰਦੇ ਹੋ ਕਿ ਸਰਕਾਰ ਜਿਹੜਾ ਤੁਹਾਡੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਰਹੇ, ਕਿਉਂਕਿ ਜਿਹੜਾ ਹੁਣ ਘਾਟਾ ਪੈ ਗਿਆ ਉਹ ਤਾਂ ਨਹੀਂ ਪੂਰਾ ਹੋ ਸਕਦਾ।
ਬਾਕੀ ਪਰਿਵਾਰ ਪਰਿਵਾਰ ਨੂੰ ਜਿੱਦਾਂ ਪਰਿਵਾਰ ਦਾ ਮਾੜਾ ਮੋਟਾ ਦੇਖ ਰੇਖ ਜਿੱਦਾਂ ਕੋਈ ਮਿਲਣਾ ਚਾਹੀਦਾ, ਜੋ ਵੀ ਬੈਨੀਫਿਟ ਆ ਉਹਨੂੰ ਬਣਦਾ ਸਰਕਾਰ ਦਾ। ਬਾਕੀ ਕੋਈ ਬੱਚੇ ਨੂੰ ਮਾੜਾ ਮੋਟਾ ਕੰਮ ਮਿਲਣਾ ਚਾਹੀਦਾ, ਸਰਵਿਸ ਬੇਟੀ ਨੂੰ ਸਰ ਨੌਕਰੀ ਇੱਕ ਬੱਚੇ ਨੂੰ ਦੇਣੀ ਚਾਹੀਦੀ, ਕਿਤੇ ਨਾ ਕਿਤੇ ਪੜ੍ਹੀਆਂ ਲਿਖੀਆਂ ਬੱਚੀਆਂ ਨੇ, ਇੱਕ ਬੱਚੀ ਨੂੰ ਮਿਲਣੀ ਚਾਹੀਦੀ।
ਹੁਣ ਆਪਣੇ ਬੇਟੇ ਨੇ ਕਦੋਂ ਆਉਣਾ ਸੀ ਛੁੱਟੀ ਜੀ?
ਛੁੱਟੀ ਆ ਫਰਵਰੀ 'ਚ ਕਹਿੰਦਾ ਯਾਰ, ਆਹ ਆਪਣੇ ਗੁਰਪੁਰਬ ਨੂੰ ਗੁਰਪੁਰਬ ਨੂੰ ਕਹਿੰਦਾ ਸੀਗਾ। ਹਾਂ, ਮੈਂ ਕਿਹਾ ਚੱਲ ਬਾਬੇ ਦੇ ਆ ਜੀ, ਰਹਿ ਲਈ ਮਹੀਨਾ ਦਸ ਦਿਨ ਛੁੱਟੀ, ਚੱਲ ਗੇੜਾ ਗੂੜਾ ਕੱਢ ਜੀ। ਹੂੰ ਅਤੇ ਨਹੀਂ ਨਹੀਂ ਸੋਚਿਆ ਵੀ ਨਹੀਂ ਸਾਲ ਦਾ।
ਹਾਲੇ ਕੋਈ ਉਹਦੀ ਸ਼ਾਦੀ ਬਾਰੇ ਤਾਂ ਨਹੀਂ ਗੱਲ ਹੋਈ?
ਮੈਂ ਕਿਹਾ ਹਾਲੇ ਬੱਚਾ ਆ, ਮੈਂ ਕਿਹਾ ਹਾਲੇ ਮੌਜ ਕਰਨ ਦੇ, ਸਰਵਿਸ ਕਰਨ। ਮੈਂ ਕਿਹਾ ਕੁੜੀਆਂ ਕੁੜੀਆਂ ਦਾ ਕਰਾਂ ਵੀ ਉਹਨਾਂ ਦਾ ਕਰ ਦੇਵਾਂਗੇ, ਬਾਅਦ ਦੇਖ ਲਵਾਂਗੇ। ਜੇ ਇਹਦਾ ਤਾਂ ਹੋ ਜਾਣਾ ਜਦੋਂ ਮਰਜ਼ੀ, ਇਹਨੂੰ ਤਾਂ ਸਰਵਿਸਮੈਨ ਆ, ਮਿਲ ਜਾਣੀ ਆ ਮੈਰਿਜ ਜਦੋਂ ਮਰਜ਼ੀ ਕਰਾ ਸਕਦਾ। ਬੇਟੀਆਂ ਦਾ ਮੈਂ ਕਿਹਾ ਕਰ ਦਈਏ, ਇਹੀ ਸੀਗਾ ਮੈਂ।
ਕਿਆ ਅਸੀਂ ਤੁਹਾਡੇ ਪੈਰੀਂ ਹੱਥ ਲਾਉਂਦੇ ਆ ਮੇਰੇ ਵੀਰਿਓ, ਉਹ ਮੇਰੇ ਵੀਰ ਵਰਗਿਓ ਵੀਰਿਓ, ਉਹ ਮੇਰੇ ਵੀਰ ਵਰਗੇ ਵੀਰਿਓ, ਮੇਰੇ ਵੀਰ ਨੂੰ ਭੇਜ ਦਿਓ।
ਓ ਰੱਬਾ, ਓਏ, ਓ ਮੇਰਾ ਪੁੱਤ ਲਿਆ ਦੋ, ਮੇਰਾ ਪੁੱਤ ਲਿਆ ਦੋ, ਓ ਮੇਰਾ ਪੁੱਤ ਲਿਆ ਦੋ, ਮੇਰਾ ਪੁੱਤ ਲਿਆ ਦੋ ਬਸ। ਮੇਰਾ ਕੁਛ ਨਹੀਂ, ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਤਾਂ ਮੇਰਾ ਸੋਨਾ ਹੀ ਚਾਹੀਦਾ, ਤਾਂ ਮੇਰਾ ਸੋਨਾ ਹੀ ਚਾਹੀਦਾ।
ਉਹ ਸਾਡੀ ਮਾਂ ਜੀਂਦੀ ਮਰ ਗਈ, ਸਾਡੇ ਵੀਰ ਨੂੰ ਭੇਜ ਦਿਓ।
ਬੇਟਾ ਆਪਣਾ ਸ਼ਹੀਦ ਹੋਇਆ ਦੇਸ਼ ਲਈ।
ਹਾਏ ਓ ਰੱਬਾ, ਹਾਏ ਹਾਏ, ਸਾਡਾ ਤਾਂ ਭਾਈ
ਓ ਮੇਰਾ ਪੁੱਤ ਦਾ ਸੋਨਾ ਹੀ ਚਾਹੀਦਾ, ਮੈਨੂੰ ਤਾਂ ਕੁਛ ਨਹੀਂ ਚਾਹੀਦਾ, ਮੈਨੂੰ ਤਾਂ ਮੇਰਾ ਬੇਟਾ ਹੀ ਦੇ ਦਿਓ।
ਕਦੋਂ ਗੱਲ ਹੋਈ ਸੀ ਤੁਹਾਡੇ ਨਾਲ?
ਸਾਨੂੰ ਚਾਹੀਦਾ।
ਮੇਰੇ ਨਾਲ ਪਰਸੋਂ ਰਾਤ ਨੂੰ ਗੱਲ ਹੋਈ ਆ,
ਏ
ਉਦੋਂ ਕੀ ਗੱਲ ਹੋਈ ਸੀ?
ਉਦੋਂ ਕੋਈ ਗੱਲ ਨਹੀਂ ਹੋਈ, ਰਾਜੀ ਖੁਸ਼ੀ ਹੋਈ ਆ, ਕੋਈ ਗੱਲਬਾਤ ਨਹੀਂ। ਉਹ ਕਹਿੰਦਾ ਮੰਮੀ ਰੋਟੀ ਖਾ ਲਈ, ਤੇ ਸੱਤ ਕੁ ਵਜੇ ਫੋਨ ਆਇਆ। ਮੈਂ ਕਿਹਾ ਪੁੱਤ ਨਹੀਂ ਹਜੇ ਨਹੀਂ ਖਾਧੀ, ਤੈਂ ਖਾ ਲਈ ਰੋਟੀ?
ਹਾਏ ਓ ਮੇਰਿਆ ਵੀਰਿਆ, ਇਹ ਕਿੱਥੇ ਚਲਾ ਗਿਆ?
ਕਹਿੰਦਾ ਮੰਮੀ ਮੈਂ ਵੀ ਖਾਣ ਲੱਗਾ, ਹੱਥ ਮੂੰਹ ਧੋਂਦਾ ਆ, ਮੈਂ ਵੀ ਰੋਟੀ ਖਾ ਲਾ, ਤੂੰ ਵੀ ਖਾ ਲਾ।
ਉਹ ਤੂੰ ਕਿੱਥੇ ਬਹਿ ਗਿਆ ਜਾ ਕੇ? ਵੇ ਤੂੰ ਆ ਜਾ, ਤੂੰ ਆ ਜਾ।
ਉਹ ਮੈਂ ਕਿਹਾ ਮੈਨੂੰ ਭੁੱਖ ਨਹੀਂ ਹੈਗੀ ਪੁੱਤ ਓਏ। ਉਹ ਮੇਰੇ ਸੋਹਣਿਆ, ਉਹ ਮੈਂ ਕਿਹਾ ਮੈਨੂੰ ਭੁੱਖ ਨਹੀਂ, ਮੈਂ ਖਾ ਲਊਂਗੀ, ਤੂੰ ਖਾ ਲਾ ਮੇਰਾ ਪੁੱਤ।
ਏ ਓ ਮੇਰਿਆ ਸੋਹਣਿਆ ਵੀਰਿਆ, ਓ ਮੇਰਿਆ ਛੋਟਿਆ,
ਕਦੋਂ ਛੁੱਟੀ ਆਇਆ ਸੀ ਵੀਰ ਹੁਣ?
ਉਹ ਮੇਰੀ ਛੁੱਟੀ ਆਇਆ ਸੀਗਾ, ਅੱਠਵੇਂ ਮਹੀਨੇ ਆਇਆ ਸੀ, ਅੱਠਵੇਂ ਮਹੀਨੇ ਆਇਆ ਸੀਗਾ, ਛੱਬੀ ਤਰੀਕ ਨੂੰ, ਨਹੀਂ ਛੱਬੀ ਨੂੰ, ਤੇਈ ਨੂੰ ਆਇਆ ਸੀ, ਪਤਾ ਨਹੀਂ ਤੇਈ ਨੂੰ।
ਓ ਮੇਰਾ ਜਨਮ ਦਿਨ ਵਾਲੇ ਮਹੀਨੇ ਚ ਆਇਆ ਸੀਗਾ। ਹਾਏ,
ਹੁਣ ਕਦੋਂ ਆਉਣਾ ਸੀਗਾ ਹੁਣ?
ਹੁਣ ਤਾਂ ਹਜੇ ਕੁਛ ਨਹੀਂ ਸੀ ਦੱਸਿਆ, ਫਰਵਰੀ ਨੂੰ ਕਹਿੰਦਾ ਸੀ।
ਫਰਵਰੀ ਚ ਆਉਣਾ ਸੀ ਗੁਰਪੁਰਬ। ਫਰਵਰੀ ਚ ਕਹਿੰਦਾ ਸੀ ਮੈਂ ਆਊਂਗਾ।
ਕਿੰਨਾ ਚਿਰ ਹੋ ਗਿਆ ਸੀ ਉਹਨੂੰ ਬਾਹਰ, ਚਾਰ ਸਾਲ ਹੋ ਗਏ ਪਟਿਆਲੇ ਉਹ ਕਰਦੇ ਨੂੰ, ਰਿਹਰਸਲ ਕਰਦੇ ਨੂੰ, ਤਿਆਰੀ ਤਿਊਰੀ ਕਰਦੇ ਨੂੰ। ਕਹਿੰਦਾ ਅਸੀਂ ਕਦੇ ਕੋਈ ਤਿਉਹਾਰ ਨਹੀਂ ਮਨਾਇਆ ਤੁਹਾਡੇ 'ਚ ਘਰਦਿਆਂ ਨਾਲ।
ਹਾਏ, ਉਹਨੇ ਹੁਣ ਤਿਉਹਾਰ ਦੇਖਿਆ ਸੀ।
ਕਹਿੰਦਾ ਮੈਂ ਗੁਰਪੁਰਬ 'ਤੇ ਆਉਣਾ। ਅਸੀਂ ਕਿਹਾ ਗੁਰਪੁਰਬ 'ਤੇ ਆ ਜੀ।
ਬਾਬੇ ਦਾ ਜਨਮ ਦਿਨ ਸੀ।
ਹਾਏ, ਉਹ ਸਾਨੂੰ ਨੀ ਪਤਾ।
ਰਵਿਦਾਸ ਬਾਬੇ ਦੇ ਕਹਿੰਦਾ ਗੁਰਪੁਰਬ 'ਤੇ ਆਉਣਾ ਮੈਂ, ਮੰਮੀ ਤੁਹਾਡੇ ਨਾਲ ਰਹਿਣਾ।
ਉਹ ਮੈਂ ਕਿਹਾ ਪੁੱਤ ਓਏ, ਉਹ ਤੂੰ ਆ ਜਾ।
ਸਾਨੂੰ ਨਹੀਂ ਸੀ ਪਤਾ ਰੱਬ ਨੇ ਸਾਤੋਂ ਪਹਿਲਾਂ ਹੀ ਖੋਹ ਲੈਣਾ।
ਉਹ ਮੈਨੂੰ ਕੀ ਪਤਾ ਸੀ ਮੇਰੇ ਕਾਹਦਾ ਦਿਲ ਕਾਹਲੀ ਪੈਂਦਾ, ਉਹ ਮੇਰਾ ਦਿਲ ਕਾਹਦੇ ਕਾਹਲੀ ਪੈਂਦਾ
ਛੇ ਭੈਣਾਂ ਦਾ ਭਾਈ ਆ ਸਾਡਾ, ਸਾਡਾ ਕੱਲਾ ਕੱਲਾ ਭਾਈ ਆ।
ਤਾਂ ਮਾਲਾ ਹੀ ਬਿਖਰ ਗਈ,
ਸੀ।
ਸਾਡਾ ਘਰ ਤਾਂ ਖਾਲੀ
ਓਏ
ਉਹ ਛੇ ਭੈਣਾਂ ਦਾ
ਹੋ ਗਿਆ ਭੈਣਾਂ ਦਾ,
ਓ ਉਹ
ਭਾਈ।
ਸਾਡਾ ਘਰ ਖਾਲੀ ਹੋ ਗਿਆ,
ਮੈਂ ਤਾਂ ਲੁੱਟੀ ਗਈ, ਉਹ
ਓਏ
ਸਾਡਾ ਘਰ
ਮੈਂ ਤਾਂ ਲੁੱਟੀ
ਅਜੇ ਓਏ,
ਖਾਲੀ ਹੋ ਗਿਆ, ਸਾਡਾ
ਗਈ, ਉਹ ਮੈਂ
ਅਜੇ ਆ ਜਾ
ਘਰ
ਤਾਂ ਚੱਲ
ਤੂੰ।
ਖਾਲੀ ਹੋ ਗਿਆ। ਅਸੀਂ ਤਾਂ ਉਹਨੂੰ ਦੇਖ ਦੇਖ ਕੇ ਸੀ
ਓਏ ਅਜੇ ਕਿੱਥੇ ਬੈਠਾ?
ਚਾਅ ਨਾਲ ਭੇਜਿਆ ਸੀ, ਉਹ ਮੈਨੂੰ ਕੀ ਪਤਾ ਸੀ ਆਹ ਕੁਛ ਹੋ ਜਾਣਾ।
ਓਏ ਅੰਦਰ ਕਿੱਥੇ ਬੈਠਾ? ਤੇਰੀ ਮਾਂ ਨੂੰ ਦੇਖ ਲਾ। ਓ ਮੇਰੀ ਮਾਂ, ਹਾਏ,
ਮਾਤਾ ਇੱਕ ਭਾਣਾ ਬੜਾ ਮੰਦਾ ਵਾਪਰਿਆ, ਪਰ ਤੁਹਾਡੇ ਬੇਟੇ ਨੇ ਦੇਸ਼ ਲਈ ਕੁਰਬਾਨੀ ਦਿੱਤੀ ਹੈ।
ਉਹ ਕੁਰਬਾਨੀ ਤਾਂ
ਕੁਰਬਾਨੀ ਤਾਂ ਦਿੱਤੀ ਆ ਵੀਰੇ,
ਨਾ ਕੁਰਬਾਨੀ ਤਾਂ
ਕੀਤੀ,
ਉਹਦੀ
ਦਿੱਤੀ ਆ।
ਉਹ ਮੈਂ ਨੀ ਮਸਾਂ ਹੀ ਦੇਖਿਆ।
ਰੀਸ ਸੀ, ਉਹਦੀ ਰੀਸ ਸੀ।
ਏ ਹਾਏ ਹਾਏ
ਪਹਿਲਾਂ ਦੋ ਸਾਲ ਵਿਚਾਰੇ ਦਾ ਪੇਪਰ ਲੀਕ ਹੋ ਗਿਆ, ਇਸ ਤੋਂ ਬਾਅਦ ਜਦ ਪੇਪਰ ਕਲੀਅਰ ਹੋ ਗਿਆ, ਚਾਰ ਸਾਲ ਦੀ ਭਰਤੀ ਸੀ। ਇਹ ਕਹਿੰਦਾ ਮੈਂ ਜਾਣਾ ਹੀ ਜਾਣਾ, ਚਾਹੇ ਮੈਂ ਮਰ ਜਾ, ਮੈਂ ਵਰਦੀ ਪਾਉਣੀ ਪਾਉਣੀ ਆ।
ਉਹ ਮੇਰਾ ਪੁੱਤ ਕਿਆ।
ਸਾਨੂੰ ਨਹੀਂ ਸੀ ਪਤਾ ਤੂੰ ਸਾਨੂੰ ਇੰਨੀ ਛੇਤੀ ਛੱਡ ਜਾਏਗਾ।
ਹਾਏ, ਅਸੀਂ ਤਾਂ ਉਹਦੇ ਚਾਅ ਕਰਕੇ ਹੀ ਸੀ।
ਅਸੀਂ ਤਾਂ ਉਹਨੂੰ ਦੇਖ ਦੇਖ ਕੇ ਜੀਂਦੇ ਸੀ, ਸਾਡਾ ਸਭ ਕੁਝ ਉਹੀ ਸੀ ਛੇ ਭੈਣਾਂ ਦਾ।
ਹਾਏ, ਉਹਦਾ ਤਾਂ ਸੁਪਨਾ ਸੀ, ਪਰ ਉਹਦਾ ਸੁਪਨਾ ਬਣ ਗਿਆ ਓਏ ਵੀਰ ਨਾ ਤੂੰ।
ਅਸੀਂ ਉਹਨੂੰ ਦਿਲ ਤੇ ਪੱਥਰ ਰੱਖ ਕੇ ਤੋਰਿਆ, ਉਹਨੂੰ ਦਿਲ ਤੇ ਪੱਥਰ ਧਰ ਕੇ ਤੋਰਿਆ।
ਹਾਏ ਹਾਏ, ਸਾਨੂੰ ਨੀ ਪਤਾ।
ਮਾਂ ਦਾ ਐਡਾ ਜਿਗਰਾ, ਕਹਿੰਦੀ ਹਰ ਮਾਵਾਂ ਦੇ ਪੁੱਤ ਜਾਂਦੇ ਹੀ ਆ, ਕੋਈ ਨਾ ਮੇਰਾ ਪੁੱਤ ਵੀ ਇਕੱਲਾ ਕੋਈ ਨਾ।
ਹਾਏ, ਸਾਡਾ ਵੀਰ ਨਾ ਕਿੱਥੇ ਤੂੰ ਤੁਰ ਗਿਆ ਵੇ ਛੋਟਿਆ।
ਦੇਖੋ ਜੀ, ਗਮ ਦੀ ਘੜੀ ਹੈਗੀ ਹੈ। ਇੱਕ ਸਾਡੇ ਇੱਥੇ ਪਰਿਵਾਰ ਦੇ ਵਿੱਚੋਂ shaheed ਅਜੇਵੀਰ ਸਿੰਘ agniveer, ਜੋ ਸ਼ਹੀਦੀ ਜਿਹਨਾਂ ਨੂੰ ਪ੍ਰਾਪਤ ਹੋਈ ਹੈ, ਉਹਨਾਂ ਦਾ ਪਰਿਵਾਰ ਇੱਥੇ ਸਾਰਾ ਬੈਠਾ ਹੈ। ਛੇਆਂ ਭੈਣਾਂ ਦਾ ਇਕੱਲਾ ਉਹ ਭਰਾ ਸੀ ਐਂਡ ਉਹਨਾਂ ਦੇ ਫਾਦਰ ਸਾਹਿਬ, ਮਦਰ ਸਾਹਿਬ ਔਰ ਸਾਰੇ ਪਰਿਵਾਰ ਨੂੰ ਮਿਲੇ ਹੈ। ਉਹਨਾਂ ਦੀ ਹਾਲਤ ਨਹੀਂ ਹੈ ਫਿਲਹਾਲ ਗੱਲ ਕਰਨ ਦੀ। ਇੱਕ ਤਰ੍ਹਾਂ ਪ੍ਰਸ਼ਾਸਨ, ਪੁਲਿਸ ਔਰ ਜਿੰਨੇ ਵੀ ਪਿੰਡ ਦੇ ਔਰ ਸਬ ਡਿਵੀਜ਼ਨ ਦੇ ਮੋਹਤਬਰ ਬੰਦੇ ਇੱਥੇ ਆ ਕੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਇੱਕ ਧਰਾਸ ਦੇ ਸਕਦੇ ਹਾਂ, ਉਹਨਾਂ ਦਾ ਉਹਨਾਂ ਦੇ ਨਾਲ ਖੜ੍ਹੇ ਹਾਂ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਹੈਗੇ। ਉਹਨਾਂ ਨੂੰ ਦੱਸਿਆ ਹੈ ਕਿ ਉੱਥੋਂ ਜਿਹੜੀ ਸ਼ਹੀਦ ਦੀ ਜਿਹੜੀ ਦੇਹ ਹੈਗੀ ਆ, ਉਹ ਸ਼ਾਮ ਨੂੰ ਉੱਥੋਂ ਸ਼ਾਇਦ ਅੱਜ ਉੱਥੋਂ ਜੰਮੂ ਹਸਪਤਾਲ ਤੋਂ ਜਿਹੜੀ ਹੈਗੀ ਆ ਉਹਦੀ ਰਵਾਨਗੀ ਹੋਏਗੀ ਅਤੇ ਸੂਬੇਦਾਰ ਸਾਹਿਬ ਨਾਲ ਉੱਥੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਈ ਔਥੈਂਟਿਕ ਇਨਫੋਰਮੇਸ਼ਨ ਜਦੋਂ ਹੀ ਮਿਲਦੀ ਹੈ ਕਿ ਉਹ ਕਦੋਂ ਚੱਲਣਗੇ, ਉਹਦੇ ਹਿਸਾਬ ਨਾਲ ਕੱਲ੍ਹ ਜਾਂ ਕਿਵੇਂ ਜਿਹੜੇ ਲਾਸਟ ਰਾਈਟਸ ਨੇ, ਸੰਸਕਾਰ ਕਦੋਂ ਹੁੰਦਾ, ਉਹਦੇ ਬਾਰੇ ਹਜੇ ਪਰਿਵਾਰ ਨੇ ਫੈਸਲਾ ਲੈਣਾ, ਉਸ ਟਾਈਮ 'ਤੇ ਤੁਹਾਨੂੰ ਦੱਸ।
Ma'am, as per government policy ਕਿਸੇ ਨਾਲ ਗੱਲ ਹੋਈ ਹੋਵੇ ਤੁਹਾਡੀ ਜਾਂ ਉੱਪਰ ਸੈਕਟਰੀਏਟ ਜਾਂ ਕੋਈ ਸੀ ਐਮ ਸਾਹਿਬ ਨਾਲ?
ਜੋ ਵੀ ਪਾਲਿਸੀ ਦੇ ਰਿਗਾਰਡਿੰਗ ਡਿਸੀਜਨ ਹੈ, ਉਹ ਸੀ ਐਮ ਸਾਹਿਬ ਦਫ਼ਤਰ ਵੱਲੋਂ ਕਨਵੇ ਕਰ ਦਿੱਤਾ ਜਾਵੇਗਾ ਔਰ ਜੋ ਵੀ ਸ਼ਹੀਦ ਨੂੰ ਉਸਦਾ ਬਣਦਾ ਜਿਹੜਾ ਹੈਗਾ, ਪਰਿਵਾਰ ਨੂੰ ਜਿਹੜੀ ਹੈ ਪੂਰੀ ਸਹਾਇਤਾ, ਸਪੋਰਟ ਜਿਹੜੀ ਉਹ ਦਿੱਤੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤ੍ਰਿਆਨਵੇਂ।